ਅੱਜਕੱਲ੍ਹ aam aadmi party ਤੇ aam aadmi party ਦੇ ਵਿਧਾਇਕ ਹੋਣ ਜਾਂ ਮੈਂਬਰ ਪਾਰਲੀਮੈਂਟ ਹੋਣ, ਉਹਨਾਂ ਦੇ ਮਾੜੇ ਦਿਨ ਹੀ ਚੱਲ ਰਹੇ ਨੇ। ਕਿਤੇ ਨਾ ਕਿਤੇ ED ਜਾਂ CBI ਦੀ ਜਾਂ ਸਮਨਿੰਗ ਹੋ ਰਹੀ ਹੈ ਜਾਂ ਕਾਰਵਾਈ ਹੋ ਰਹੀ ਹੈ, ਤੇ ਇਸ ਦੇ ਚੱਲਦਿਆਂ aam aadmi party ਦੇ ਪੰਜਾਬ ਤੋਂ ਅਮਰਗੜ੍ਹ ਤੋਂ ਵਿਧਾਇਕ jaswant singh gajjan majra, ਜਿਨ੍ਹਾਂ ਨੂੰ ED ਨੇ ਅਰੈਸਟ ਕੀਤਾ ਸੀ, ਜਿਹਦੇ ਚੱਲਦਿਆਂ ਹੁਣ ED ਨੇ 35 ਕਰੋੜ ਰੁਪਏ ਦੀ ਉਹਨਾਂ ਦੀ ਪ੍ਰਾਪਰਟੀ ਜ਼ਬਤ ਕਰ ਲਈ ਹੈ। ਪੂਰਾ ਮਸਲਾ ਕੀ ਅਸਲ ਦੇ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ ED ਨੇ ਬੈਂਕ ਧੋਖੇਧੜੀ ਨਾਲ ਸੰਬੰਧਿਤ ਇੱਕ ਮਾਮਲੇ ਦੀ ਜਾਂਚ ਤਹਿਤ aam aadmi party ਦੇ ਵਿਧਾਇਕ jaswant singh gajjan majra ਨਾਲ ਸੰਬੰਧਿਤ ਇੱਕ ਕੰਪਨੀ ਦੀ 35.10 ਕਰੋੜ ਰੁਪਏ ਦੀ ਜਾਇਦਾਦ ਜ਼ਬਤ ਕਰ ਲਈ ਹੈ। ਵਿਧਾਇਕ jaswant singh gajjan majra ਇਸ ਕੰਪਨੀ ਦੇ ਡਾਇਰੈਕਟਰ ਸਨ ਔਰ ED ਨੇ ਜਾਰੀ ਇੱਕ ਬਿਆਨ 'ਚ ਦੱਸਿਆ ਕਿ ਮਲੇਰਕੋਟਲਾ ਸਥਿਤ ਜਾਇਦਾਦ ਤਾਰਾ ਕਾਰਪੋਰੇਸ਼ਨ ਲਿਮਟਿਡ ਦੀ ਹੈ। ਇਸ ਨੂੰ ਜ਼ਬਤ ਕਰਨ ਸੰਬੰਧੀ ਮਨੀ ਲਾਂਡਰਿੰਗ ਰੋਕਥਾਮ ਐਕਟ ਦੇ ਤਹਿਤ ਆਦੇਸ਼ ਜਾਰੀ ਕੀਤਾ ਗਿਆ। ED ਨੇ ਦੱਸਿਆ ਕਿ ਕਰਜ਼ੇ ਦੀ ਰਾਸ਼ੀ ਨੂੰ ਤਾਰਾ ਕਾਰਪੋਰੇਸ਼ਨ ਲਿਮਟਿਡ ਨਾਲ ਸੰਬੰਧਿਤ ਵੱਖ-ਵੱਖ ਫਰਜ਼ੀ ਕੰਪਨੀਆਂ 'ਚ ਤਬਦੀਲ ਕੀਤਾ ਗਿਆ ਸੀ ਅਤੇ ਉਸ ਤੋਂ ਬਾਅਦ ਇਸ ਨੂੰ tara health food limited ਅਤੇ ਇੱਕ ਹੋਰ ਸਹਿਯੋਗੀ ਕੰਪਨੀ ਤਾਰਾ ਸੇਲਜ਼ ਲਿਮਟਿਡ ਵਿੱਚ ਤਬਦੀਲ ਅਤੇ ਏਕੀਕ੍ਰਿਤ ਕੀਤਾ ਗਿਆ ਸੀ। ED ਵੱਲੋਂ ਇਹ ਵੀ ਦੋਸ਼ ਲਗਾਏ ਗਏ ਨੇ ਕਿ ਤਾਰਾ ਹੈਲਥ ਫੂਡ ਲਿਮਟਿਡ ਵੱਲੋਂ ਕਰਜ਼ੇ ਦੀ ਰਾਸ਼ੀ ਨੂੰ ਹੋਰਨਾਂ ਕੰਮਾਂ ਲਈ ਵਰਤਿਆ ਗਿਆ। ਏਜੰਸੀ ਨੇ ਕਿਹਾ ਕਿ 3.12 ਕਰੋੜ ਰੁਪਏ ਦੀ ਰਾਸ਼ੀ ਗੱਜਣ ਮਾਜਰਾ ਦੇ ਨਿੱਜੀ ਖਾਤਿਆਂ 'ਚ ਤਬਦੀਲ ਕੀਤੀ ਗਈ ਹੈ ਅਤੇ ਇਸ ਤੋਂ ਇਲਾਵਾ 33.99 ਕਰੋੜ ਰੁਪਏ ਦੀ EHFL ਨੂੰ ਵੀ ਦਿੱਤੇ ਗਏ ਨੇ। ਅਮਰਗੜ੍ਹ ਤੋਂ aam aadmi party ਵਿਧਾਇਕ ਗੱਜਣ ਮਾਜਰਾ ਨੂੰ ਇਸ ਸੰਬੰਧੀ ਨਵੰਬਰ ਦੀ ਸ਼ੁਰੂਆਤ ਦੇ ਵਿੱਚ ਹੀ ED ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਮਨੀ ਲਾਂਡਰਿੰਗ ਦਾ ਮਾਮਲਾ CBI ਦੀ FIR ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ, ਜੋ 40.92 ਕਰੋੜ ਰੁਪਏ ਦਾ ਬੈਂਕ ਕਰਜ਼ਾ ਧੋਖੇਧੜੀ ਦੇ ਨਾਲ ਜੁੜਿਆ ਹੋਇਆ। ਤੇ ਹੁਣ aam aadmi party ਦੇ ਵਿਧਾਇਕ jaswant singh gajjan majra ਦੀਆਂ ਮੁਸੀਬਤਾਂ ਹੋਰ ਵੱਧ ਗਈਆਂ ਨੇ, ਜਿੱਥੇ ਉਹਨਾਂ ਦੀ ਗ੍ਰਿਫਤਾਰੀ ਜਾਂ ਹਿਰਾਸਤ ਦੇ ਵਿੱਚ ਲਏ ਗਏ ਨੇ ਤੇ ਹੁਣ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਕਰੀਬ 30 ਕਰੋੜ ਤੋਂ ਜ਼ਿਆਦਾ, ਉਹ ਵੀ ED ਨੇ ਜ਼ਬਤ ਕਰ ਲਈ ਆ ਮਨੀ ਲਾਂਡਰਿੰਗ ਐਕਟ ਦੇ ਤਹਿਤ। ਤੇ aam aadmi party ਵਾਸਤੇ ਇੱਕ ਹੋਰ ਕਿਰਕਰੀ, ਕਿਉਂਕਿ aam aadmi party ਕਹਿ ਰਹੀ ਸੀ ਕਿ ਅਸੀਂ ਬੜੇ ਕੱਟੜ ਇਮਾਨਦਾਰ ਹਾਂ, ਬੜੇ ਇਮਾਨਦਾਰ ਹਾਂ, ਇਮਾਨਦਾਰ ਛੱਡੋ ਕੱਟੜ ਇਮਾਨਦਾਰ ਹਾਂ। ਤੇ ਹੁਣ ਕੱਟੜ ਇਮਾਨਦਾਰਾਂ ਦੀ ਗੱਲ ਕੀਤੀ ਜਾਵੇ ਤੇ ਇੱਕ ਹੋਰ ਵਿਧਾਇਕ ਦੀ ਪ੍ਰਾਪਰਟੀ ਜ਼ਬਤ ਕਰ ਲਈ ਆ ਧੋਖਾਧੜੀ ਦੇ ਮਸਲੇ ਦੇ ਵਿੱਚ ED 'ਚ। ਪਹਿਲੀ ਵਾਰ aam aadmi party ਤੋਂ ਟਿਕਟ ਲੜੀ ਸੀ, ਚੋਣ ਜਿੱਤੀ ਆ, MLA ਬਣੇ ਨੇ। ਹਾਲਾਂਕਿ ਇਸ MLA ਨੇ ਦਾਅਵਾ ਕੀਤਾ ਸੀ ਕਿ ਉਹ ਨਾ ਹੀ ਸਰਕਾਰੀ ਗੱਡੀ ਦਾ ਤੇਲ ਲੈਂਦੇ ਨੇ ਸਰਕਾਰ ਕੋਲ ਤੇ ਤਨਖਾਹ ਵੀ 1 ਰੁਪਈਆ ਲੈਂਦੇ ਨੇ, ਪਰ ਜਿੱਥੇ 30-30 ਕਰੋੜ ਰੁਪਏ ਦੀਆਂ ਧੋਖੇਧੜੀਆਂ ਗੜਬੜੀਆਂ ਹੋਣ ਤੇ ਉੱਥੇ 1 ਲੱਖ ਰੁਪਈਆ MLA ਨੇ ਤਨਖਾਹ ਦਾ ਕੀ ਕਰਨਾ ਸੀ। ਲੇਕਿਨ ਹੁਣ aam aadmi party ਵਾਸਤੇ ਵੀ ਮੁਸੀਬਤ ਆ, ਕਿਉਂਕਿ ਵਿਰੋਧੀਆਂ ਨੇ ਨਿਸ਼ਾਨੇ ਲਾਉਣੇ ਸ਼ੁਰੂ ਕਰ ਦਿੱਤੇ ਨੇ ਕਿ ਜਿੱਥੇ aam aadmi party ਆਪਣੇ ਆਪ ਨੂੰ ਕੱਟੜ ਇਮਾਨਦਾਰ ਦੱਸਦੀ ਰਹੀ ਆ, ਹੁਣ ਤੱਕ ਚਾਹੇ ਉਹਨਾਂ ਦੇ ਦਿੱਲੀ ਦੇ ਮੰਤਰੀ ਵੀ ਜੇਲ੍ਹਾਂ ਦੇ ਵਿੱਚ ਨੇ, ਚਾਹੇ ਮਨੀਸ਼ ਸਿਸੋਦੀਆ ਹੋਣ, ਚਾਹੇ ਉਹ ਫਿਰ ਸਤਿੰਦਰ ਜੈਨ ਹੋਣ, ਚਾਹੇ ਫਿਰ ਰਾਜ ਸਭਾ ਮੈਂਬਰ Sanjay Singh ਹੋਣ, ਤੇ ਹੁਣ ਆਪ ਪੰਜਾਬ ਤੋਂ ਵੀ aam aadmi party ਦੇ ਜਿਹੜੇ ਵਿਧਾਇਕ ਨੇ jaswant singh gajjan majra, ਉਹਨਾਂ ਨੂੰ ਜਿੱਥੇ ED ਨੇ ਅਰੈਸਟ ਕੀਤਾ, ਉੱਥੇ ਨਾਲ ਦੀ ਨਾਲ ਉਹਨਾਂ ਦੀ 30 ਕਰੋੜ ਤੋਂ ਜ਼ਿਆਦਾ ਜਾਇਦਾਦ ਵੀ ਜ਼ਬਤ ਕਰ ਲਈ ਆ। ਹਾਲਾਂਕਿ ਇੱਕ CBI ਦਾ ਮਸਲਾ ਵੀ ਚੱਲ ਰਿਹਾ, ਜਿਹਦੇ 'ਚ CBI ਦਾ ਵੀ ਕੇਸ ਚੱਲ ਰਿਹਾ, ਜਿਹਦੇ 'ਚ CBI ਦੇ ਰਿਕਾਰਡ ਦੇ ਵਿੱਚ ਕਰੀਬ 41 ਕਰੋੜ ਰੁਪਏ ਦਾ ਬੈਂਕ ਕਰਜ਼ਾ ਹੈ, ਉਹ ਵੀ ਇੱਕ ਧੋਖਾਧੜੀ ਮਸਲਾ ਤੇ ਉਹ CBI ਦੀ ਵੱਖਰੀ ਜਾਂਚ ਚੱਲ ਰਹੀ ਆ। ਜਿੱਥੇ ਵਿਧਾਇਕ ਗੱਜਣ ਮਾਜਰਾ ਖੁਦ ਮੁਸੀਬਤ 'ਚ ਆ, ਉੱਥੇ ਉਹਨਾਂ ਦੀ ਪਾਰਟੀ aam aadmi party ਵੀ ਬੁਰੀ ਤਰ੍ਹਾਂ ਘਿਰ ਗਈ ਆ। ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਜਿੱਥੇ aam aadmi party ਦੇ MLA ਕੀ ਸਫਾਈ ਦਿੰਦੇ ਨੇ, ਜਾਂ ਫਿਰ aam aadmi party ਦੀ ਸਰਕਾਰ ਜਾਂ ਫਿਰ aam aadmi party ਦੇ ਬੁਲਾਰੇ ਕੀ ਪੱਖ ਰੱਖਦੇ ਨੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।